ਫਾਜ਼ਿਲਕਾ ਅਬੋਹਰ ਰੋਡ ਤੋਂ ਵਿਜੇ ਕਲੋਨੀ, ਐਮਸੀ ਕਲੋਨੀ, ਰਾਇਲ ਸਿਟੀ ਅਤੇ ਦਾਦਾ ਇਨਕਲੇਵ ਨੂੰ ਜਾਣ ਵਾਲੀ ਸੜਕ ਦਾ ਨਿਰੀਖਣ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਏਡੀਸੀ ਫਾਜ਼ਿਲਕਾ, ਈਓ ਫਾਜ਼ਿਲਕਾ ਅਤੇ ਹੋਰ ਵੱਖ-ਵੱਖ ਅਧਿਕਾਰੀਆਂ ਨੇ ਕੀਤਾ। ਉਹਨਾਂ ਵੇਖਿਆ ਵੀ ਇਸ ਸੜਕ ਦਾ ਜੋ ਕੰਮ ਚੱਲ ਰਿਹਾ ਹੈ, ਉਹ ਮੁਕੰਮਲ ਤੌਰ ਤੇ ਹੈ ਜਾਂ ਨਹੀਂ, ਆਉਣ ਵਾਲੀਆਂ ਦਿੱਕਤਾਂ ਨੂੰ ਕਿਵੇਂ ਦੂਰ ਕੀਤਾ ਜਾਏਗਾ, ਨਿਰਦੇਸ਼ ਦਿੱਤੇ। ਇੱਥੇ ਬੋਲਦੇ ਵਾਰਡ ਵਾਸੀਆਂ ਤੇ ਐਮਐਲਏ ਤੇ ਅਧਿਕਾਰੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬਹੁਤ ਧੰਨਵਾਦੀ ਹਾਂ ਐਮਐਲਏ ਸਾਹਿਬ ਦੇ, ਜਿਹੜਾ ਕਿ ਵਿਜੇ ਕਲੋਨੀ ਰੋਡ ਬਣ ਰਹੀ ਸੀ, ਉਹ ਵੀ ਇਹਨਾਂ ਦੀ ਔਰ ਪੰਜਾਬ ਸਰਕਾਰ ਦੀ ਪੂਰੀ ਮਿਹਰਬਾਨੀ ਨਾਲ ਇਹ ਰੋਡ ਬਣ ਰਹੀ ਹੈ। ਪੂਰਾ ਲਗਭਗ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਇਹ ਰੋਡ ਬਣ ਰਹੀ ਹੈ। ਵਿੱਚੋਂ ਕੁਝ ਕਾਰਨਾਂ ਕਰਕੇ, ਬਰਸਾਤ ਦੇ ਕਾਰਨ, ਮੌਸਮ ਕਾਰਨ ਕੁਝ ਕੰਮ ਰੁਕਿਆ ਸੀ। ਉਹ ਐਮਐਲਏ ਸਾਹਿਬ ਨੂੰ ਕਈ ਵਾਰ ਬੇਨਤੀ ਕੀਤੀ, ਅੱਜ ਉਹ ਆਪ ਚੱਲ ਕੇ ਆਏ ਨੇ, ਸਾਰੇ ਏਡੀਸੀ ਸਾਹਿਬ, ਈਓ ਸਾਹਿਬ ਔਰ ਐਕਸੀਅਨ ਸਾਹਿਬ ਨੂੰ ਨਾਲ ਲੈ ਕੇ। ਉਹ ਅੱਜ ਇਹਨਾਂ ਨੇ ਜੋ ਪੋਲ ਸਾਈਡ ਤੇ ਹੋਣ ਵਾਲੇ ਨੇ, ਟਰਾਂਸਫਾਰਮਰ ਰੋਡ ਦੇ ਵਿੱਚ ਆਉਂਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀਆਂ ਨੇ ਔਰ ਉਹ ਸਾਈਡ ਤੇ ਕਰਕੇ ਇਹ ਕੰਮ ਸ਼ੁਰੂ ਕਰਨ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਕਿਉਂਕਿ ਜੋ ਸਰਕਾਰ ਨੇ ਅੱਜ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਉਸ ਮੁਤਾਬਕ ਖੁਦ ਸਰਕਾਰ ਚੱਲ ਕੇ ਆਂਦੀ ਹੈ। ਐਮਐਲਏ ਸਾਹਿਬ ਆਪ ਆਏ ਨੇ ਇੰਨੀ ਦੁਪਹਿਰ ਦੇ ਵਿੱਚ ਔਰ ਪੂਰੀ ਸੜਕ ਦਾ ਮੁਆਇਨਾ ਕੀਤਾ ਔਰ ਵਾਟਰ ਵਰਕਸ ਦਾ ਹਰ ਤਰ੍ਹਾਂ ਦਾ ਜੋ ਹੈ ਉਹ ਹਮੇਸ਼ਾ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਕਰਦੇ ਰਹਿਣਗੇ। ਅਸੀਂ ਇਹਨਾਂ ਤੋਂ ਇਹੀ
ਹਾਂਜੀ ਏਡੀ ਸਾਹਿਬ, ਅੱਜ ਤੁਸੀਂ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਰਹੇ ਹੋ, ਵਾਟਰ ਵਰਕਸ ਵੀ ਦੇਖਿਆ, ਸੜਕਾਂ ਵੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਮੈਂ ਤੇ ਆਨਰੇਬਲ ਐਮਐਲਏ ਸਾਹਿਬ ਨੇ ਅਸੀਂ ਜਿੰਨੇ ਪ੍ਰੋਜੈਕਟ ਆ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਚੱਲ ਰਹੇ ਆ, ਸਾਰਿਆਂ ਦਾ ਡਿਟੇਲ ਐਨਾਲਿਸਿਸ ਕੀਤਾ ਹੈ ਔਰ ਉਹਨਾਂ ਦੀ ਕੀ ਪ੍ਰੋਗਰੈਸ ਹੈ, ਕੁਝ ਕੰਪਲੀਟ ਹੋ ਗਏ, ਕੁਝ ਵਰਕ ਇਨ ਪ੍ਰੋਗਰੈਸ ਹੈ, ਉਹਨਾਂ ਟਾਈਮ ਬਾਉਂਡ ਮੈਨਰ 'ਚ ਕੰਮ ਕਰਨ ਲਈ ਈਓ ਐਂਡ ਉਹਨਾਂ ਦੀ ਟੀਮ ਨੂੰ ਅਸੀਂ ਇਨਸਟਰਕਟ ਕਰਤਾ ਹੈ। ਔਰ ਜੋ ਜੋ ਹੋਰ ਇਹਦੇ 'ਚ ਠੀਕ ਹੋਣ ਵਾਲਾ ਹੈ, ਉਹਦੇ ਲਈ ਲਾਈਕ ਜਿਵੇਂ ਇੱਕ ਰੋਡ ਅਸੀਂ ਬਣਾਉਣੀ ਹੈ, ਉਸ ਰੋਡ ਦੇ ਵਿੱਚ ਬਿਜਲੀ ਦੇ ਖੰਭੇ ਆਉਂਦੇ ਨੇ। ਉਹ ਮੈਂ ਔਰ ਐਮਐਲਏ ਸਾਹਿਬ ਨੇ ਪੂਰੀ ਜਿਹੜੀ ਲੈਂਥ ਹੈ ਉਹਦੀ ਦੇਖੀ ਹੈ। ਸਾਡੇ ਨਾਲ ਐਕਸੀਅਨ ਪੀਐਸਪੀਸੀਐਲ ਨੇ, ਉਹਨਾਂ ਨੂੰ ਅਸੀਂ ਡਾਇਰੈਕਟ ਕਰਤਾ ਕਿ ਜੋ ਉਹਨਾਂ ਦਾ ਐਸਟੀਮੇਟ ਬਣਦਾ ਹੈ, ਬਣਾ ਕੇ ਤੁਰੰਤ ਦਿਓ ਤਾਂ ਕਿ ਅਸੀਂ ਇਹ ਸੜਕ ਬਣਾਈਏ। ਜਿੰਨੀਆਂ ਜ਼ਿਆਦਾ ਲੋਕਾਂ ਨੂੰ ਸਹੂਲਤਾਂ ਅੱਛੀਆਂ ਮਿਲਣਗੀਆਂ ਵਿਕਾਸ ਦੇ ਨਾਲ, ਉਹ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ।
ਸਰ, ਕੀ ਕੁਝ ਕਮੀਆਂ ਦੇਖਣ ਨੂੰ ਮਿਲੀਆਂ ਨੇ?
ਕਮੀਆਂ ਮੈਨੂੰ ਸੜਕਾਂ 'ਚ ਜ਼ਿਆਦਾ ਲੱਗੀਆਂ, ਸੜਕਾਂ ਕਾਫੀ ਟੁੱਟੀਆਂ ਹੋਈਆਂ ਨੇ ਫਾਜ਼ਿਲਕਾ ਦੇ ਵਿੱਚ। ਅੱਜ ਅਸੀਂ ਸਾਰਾ ਦਿਨ ਬੈਠ ਕੇ 3-4 ਘੰਟਿਆਂ ਦੇ ਤੇ ਮੈਰਾਥਨ ਕੀਤਾ ਹੈ ਕਿ ਇਹਨੂੰ ਅਸੀਂ ਕਿਸ ਤਰ੍ਹਾਂ ਬੈਸਟ ਕੀਤਾ ਜਾ ਸਕਦਾ ਹੈ। ਤੋਂ 10-12 ਸਾਡੇ ਕੋਲ ਜਿਹੜੀ ਪ੍ਰੀਲਿਮਿਨਰੀ, ਜਿਨ੍ਹਾਂ 'ਚ ਬੜੀ ਸਖਤ ਜ਼ਰੂਰਤ ਹੈ ਰੋਡ ਬਣਾਉਣ ਦੀ, ਉਹ ਅਸੀਂ ਪ੍ਰਾਇਓਰਟੀ ਦੇ ਵਿੱਚ ਲਵਾਂਗੇ। ਇਸ ਤਰ੍ਹਾਂ ਅਸੀਂ ਐਸਟੀਪੀ ਵੀ ਵਿਜ਼ਿਟ ਕੀਤਾ ਹੈ, ਵਾਟਰ ਟਰੀਟਮੈਂਟ ਪਲਾਂਟ ਵੀ ਕੀਤਾ ਹੈ। ਵਾਟਰ ਟਰੀਟਮੈਂਟ ਪਲਾਂਟ ਵਿੱਚ ਜੋ ਸਾਨੂੰ ਕੁਝ ਕਮੀਆਂ ਲੱਗੀਆਂ, ਅਸੀਂ ਕੰਸਰਨ ਡਿਪਾਰਟਮੈਂਟ ਨੂੰ ਇਨਸਟਰਕਟ ਕਰਤਾ ਕਿ ਵਿਦਇਨ 2-3 ਡੇ ਸਾਨੂੰ ਉਹ ਰਿਮੂਵ ਕਰਕੇ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਵਿਜੇ ਕਲੋਨੀ ਦੀ ਸਾਈਡ ਆਏ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇੱਥੇ?
ਅੱਜ ਅਸੀਂ ਫਾਜ਼ਿਲਕਾ ਸ਼ਹਿਰ ਦੇ ਜੋ ਵਿਕਾਸ ਦੇ ਕਾਰਜ ਚੱਲ ਰਹੇ ਨੇ, ਉਹਨਾਂ ਸਾਰਿਆਂ ਦਾ ਮੁਆਇਨਾ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਜੋ ਵਿਕਾਸ ਦੇ ਕੰਮ ਸ਼ਹਿਰ ਦੇ ਵਿੱਚ ਹੋਣ ਵਾਲੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜੋ ਕਰਨੇ ਨੇ, ਉਹਨਾਂ ਦਾ ਅੱਜ ਮੁਆਇਨਾ ਕਰ ਰਹੇ ਹਾਂ। ਹੁਣ ਅਸੀਂ ਇਸ ਟਾਈਮ ਜਿਹੜੀ ਵਿਜੇ ਕਲੋਨੀ, ਐਮਸੀ ਕਲੋਨੀ ਵਾਲੀ ਸੜਕ ਹੈ, ਉਹਦਾ ਮੁਆਇਨਾ ਕੀਤਾ ਹੈ ਔਰ ਉਹਦੇ ਵਿੱਚ ਜੋ ਖੰਭੇ ਆਉਂਦੇ ਆ ਬਿਜਲੀ ਵਾਲੇ, ਉਹਨਾਂ ਨੂੰ ਸਾਈਡ ਕਰਨ ਦਾ ਜੋ ਸਾਡੇ ਐਕਸ਼ਨ ਬਿਜਲੀ ਬੋਰਡ ਦੇ ਨਾਲ ਨੇ ਔਰ ਏਡੀਸੀ ਸਾਡੇ ਪੋਪਲੀ ਜੀ ਔਰ ਸਾਡੇ ਨਗਰ ਕੌਂਸਲ ਦੇ ਈਓ ਜਗਸੀਰ ਜੀ ਔਰ ਉਹਨਾਂ ਦੀ ਸਾਰੀ ਟੀਮ, ਅਸੀਂ ਸਾਰੇ ਜਿਹੜਾ ਸ਼ਹਿਰ ਦਾ ਵਿੱਚ ਅੱਜ ਰਾਊਂਡ ਕਰ ਰਹੇ ਹਾਂ ਔਰ ਜਿੱਥੇ ਜਿੱਥੇ ਵਿਕਾਸ ਦੇ ਕੰਮ ਚੱਲ ਰਹੇ ਨੇ, ਉਹਨਾਂ ਸਾਰਿਆਂ ਨੂੰ ਦੇਖਿਆ ਹੈ ਔਰ ਜੋ ਹੋਰ ਕੰਮ ਹੋਣ ਵਾਲੇ ਨੇ ਜਾਂ ਕੋਈ ਕਮੀਆਂ ਨੇ ਸ਼ਹਿਰ ਦੇ ਵਿੱਚ ਵਿਕਾਸ ਦੇ ਕਾਰਜਾਂ ਦੇ ਵਿੱਚ, ਉਹਨਾਂ ਸਾਰਿਆਂ ਦਾ ਨਿਰੀਖਣ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕਮੀਆਂ ਨੂੰ ਜਿਹੜਾ ਜਲਦੀ ਪੂਰਾ ਕਰਨ ਦਾ ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਨੇ ਕਿ ਸਾਰੇ ਸ਼ਹਿਰਾਂ ਨੂੰ ਜਿਹੜਾ ਸੁੰਦਰ ਬਣਾਉਣਾ ਹੈ, ਸਾਫ਼ ਸੁਥਰਾ ਬਣਾਉਣਾ ਹੈ, ਹਰਾ ਭਰਾ ਬਣਾਉਣਾ ਹੈ, ਉਸ ਜਿਹੜਾ ਤਰੀਕੇ ਨਾਲ ਕਿਸ ਤਰੀਕੇ ਨਾਲ ਅਸੀਂ ਕਰ ਸਕਦੇ ਹਾਂ, ਸਾਰਾ ਅੱਜ ਮੁਆਇਨਾ ਕੀਤਾ ਗਿਆ।
ਤੁਸੀਂ ਅੱਜ ਇੱਥੇ ਜੋ ਵਾਟਰ ਵਰਕਸ ਹੈ ਸ਼ਹਿਰ ਦਾ, ਉੱਥੇ ਵੀ ਨਿਰੀਖਣ ਕੀਤਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਵਾਟਰ ਵਰਕਸ ਹੈ ਸਾਡਾ, ਐਸਟੀਪੀ ਹੈ ਜਾਂ ਹੋਰ ਵੀ ਜਿਹੜੇ ਮੇਨ ਸਾਡੇ ਸ਼ਹਿਰ ਦੇ ਵੱਡੇ ਪ੍ਰੋਜੈਕਟ ਨੇ, ਉਹਨਾਂ ਸਾਰਿਆਂ ਨੂੰ ਜਾ ਕੇ ਅਸੀਂ ਚੈੱਕ ਕੀਤਾ ਹੈ ਕਿ ਸਹੀ ਤਰ੍ਹਾਂ ਨਾਲ ਚੱਲ ਰਹੇ ਨੇ ਔਰ ਕਿਤੇ ਕਿਸੇ ਪ੍ਰੋਜੈਕਟ ਦੇ ਵਿੱਚ ਕੋਈ ਕਮੀ ਤਾਂ ਨਹੀਂ। ਉਹ ਸਾਰੀਆਂ ਕਮੀਆਂ ਨੂੰ ਦੇਖਿਆ, ਜੇ ਕਿਤੇ ਕੋਈ ਸਾਨੂੰ ਕਮੀ ਲੱਗੀ ਹੈ, ਬੜਾ ਜਲਦੀ ਅਸੀਂ ਉਹ ਕਮੀਆਂ ਜਿਹੜੀਆਂ ਦੂਰ ਕਰਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।